ਹੈ। ਤਾਂ ਇਹ ਤਸਵੀਰ ਤੁਸੀਂ ਦੇਖ
ਜਿਹੜੇ
ਮੈਂ ਕਿਹਾ ਆਵਾਜ਼ ਆ ਰਹੀ
ਪਾ ਰਹੇ ਹੋ ਕਿ
ਰਾਉਂਡ ਫਾਇਰ ਹੋਏ ਹੈਗਾ,
ਹੈ?
ਪਿਸਟਲ ਜਿਹੜਾ ਇਸ ਦੇ ਕੋਲ ਸੀਗਾ
ਉਸਦੇ ਜਿਹੜੇ ਰਾਉਂਡ
ਹੈਲੋ ਹੈਲੋ ਹੈਲੋ।
ਬੱਸੀ ਦਾ ਦੇਸੀ।
ਪਟਿਆਲਾ ਪੁਲਿਸ ਨੂੰ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਇੱਕ ਜਿਹੜਾ ਗੈਂਗਸਟਰ ਹੈ, ਉਹਦਾ ਐਨਕਾਊਂਟਰ ਹੋਇਆ ਹੈ, ਗੰਭੀਰ ਹਾਲਤ ਵਿੱਚ ਜ਼ਖਮੀ ਹੈ। ਪਹਿਲਾਂ ਉਹ ਜਗ੍ਹਾ ਦਿਖਾ ਦਿਆਂ, ਜਿੱਥੇ ਪਟਿਆਲਾ ਸੀਆਈਏ ਸਟਾਫ ਅਤੇ ਕੋਤਵਾਲੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ।
ਗੈਂਗਸਟਰਾਂ ਤੋਂ ਜਿੰਨੇ ਵੀ ਪਿਸਟਲ ਮਿਲਦੇ, ਉੱਤੇ ਸਟਾਰ ਜਾ ਕੇ ਬਣਿਆ ਹੁੰਦਾ।
ਆਵਾਜ਼ ਆਈ ਹੈ?
ਪਤਾ ਨਹੀਂ ਮੈਨੂੰ ਪਤਾ ਯਾਰ, ਮੇਰਾ ਤਾਂ ਔਨ ਸੀ ਬਾਬਾ।
ਚੱਲ ਕਰ ਸ਼ੁਰੂ ਯਾਰ।
Hello hello, mic check one two, hello hello.
Play ਨਹੀਂ ਕਰਨਗੇ ਭਾਈ। ਸਰ, ਆਹ ਦੱਸ ਦਿਓ ਜੀ, ਇਹ ਕਿਹੜਾ ਗੈਂਗਸਟਰ ਸੀਗਾ ਜਿਹਦਾ?
ਅ, ਇਹ ਪੁਨੀਤ ਨਾਮ ਦਾ ਵਿਅਕਤੀ ਹੈ, ਅ, ਪੁਨੀਤ ਗੋਲਾ, ਅ, ਜੋ ਪਟਿਆਲਾ ਪੁਲਿਸ ਨੂੰ ਤੇਜਪਾਲ ਨਾਮ ਦੇ ਵਿਅਕਤੀ ਦੇ ਮਰਡਰ ਦੇ ਕੇਸ ਦੇ ਵਿੱਚ ਵਾਂਟਡ ਹੈ ਤੇ ਮੋਹਾਲੀ ਪੁਲਿਸ ਨੂੰ ਵੀ ਇਹ ਇਹਨੇ ਬੇਲ ਜੰਪ ਕੀਤੀ ਹੋਈ ਹੈ, ਜੋ ਫਿੰਗਰ ਫੇਮਸ ਜਿਹੜਾ ਇਨਫੇਮਸ ਫਿੰਗਰ ਚੋਪਿੰਗ ਕੇਸ ਹੈਗਾ, ਉਹਦੇ ਚ ਵਾਂਟਡ ਹੈ। ਇਸ ਤੋਂ ਇਲਾਵਾ ਪੰਦਰਾਂ ਕੇਸ ਇਹਦੇ ਤੇ ਵੱਖ-ਵੱਖ ਮੁਕੱਦ- ਅ, ਧਾਰਾਵਾਂ ਦੇ ਤਹਿਤ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ 'ਚ, ਜੋ ਸੰਗੀਨ ਅਪਰਾਧ ਨੇ, ਅ, ਜਿਵੇਂ ਕਿ murder, attempt to murder, Arms Act। ਤੇ ਅੱਜ ਅ, ਕੋਤਵਾਲੀ ਪਟਿਆਲਾ ਤੇ ਸੀਆਈਏ ਪਟਿਆਲਾ ਨੂੰ ਇਨਫੋਰਮੇਸ਼ਨ ਆਈ ਕਿ ਇਸ ਦੀ ਇਸ ਏਰੀਆ ਦੇ ਵਿੱਚ ਮੂਵਮੈਂਟ ਹੈ। ਉਹਨੂੰ ਟਰੈਕ ਕਰਦੇ ਹੋਏ ਇਹਨੂੰ ਇੰਟਰਸੈਪਟ ਕੀਤਾ, ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਬਟ ਸਰੈਂਡਰ ਕਰਨ ਦੀ ਬਜਾਏ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕੀਤੀ। ਤਿੰਨ ਚਾਰ ਫਾਇਰ ਪੁਲਿਸ ਪਾਰਟੀ ਤੇ ਕੀਤੇ। ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਨੇ ਕੀਤਾ ਤਾਂ ਇਹਦੇ ਬੁਲੇਟ ਇੰਜਰੀਜ਼ ਹੋਈਆਂ ਹੈਗੀਆਂ ਲੈਗਸ ਤੇ, ਤੇ ਇਹਨੂੰ ਰਜਿੰਦਰਾ ਹਸਪੀਟਲ 'ਚ ਐਡਮਿਟ ਕਰਵਾਇਆ। ਤਾਂ ਇਹ ਇਹਦੇ 'ਚ ਅਸੀਂ ਦੋ ਮੈਸੇਜ ਦੇਣਾ ਚਾਹੁੰਦੇ ਹਾਂ। ਇੱਕ ਤਾਂ ਪਟਿਆਲਾ ਪੁਲਿਸ ਫੁੱਲੀ ਸਤਰਕ ਹੈ to ensure safety and security of Patiala residents. Second ਸਾਡੀ ਮੈਸੇਜ ਹੈਗਾ ਰਿਗਾਰਡਿੰਗ ਕ੍ਰਿਮੀਨਲ ਐਲੀਮੈਂਟਸ ਕਿ C M Punjab, D G P Punjab, D I G Patiala range ਤੇ ਐਸਐਸਪੀ ਸਾਹਿਬ ਪਟਿਆਲਾ ਦੀ ਕਮਾਂਡ ਹੇਠ we are fully active, proactive ਕਿ ਅਸੀਂ ਅ, ਜੋ ਵੀ ਇਸ ਕ੍ਰਿਮੀਨਲ ਐਲੀਮੈਂਟ ਦੇ ਐਲੀਮੈਂਟਸ ਜਿਹੜੇ ਗੈਂਗਸਟਰਿਜ਼ਮ, ਬਦਮਾਸ਼ੀ ਵੱਲ ਇੰਡਲਜ ਹੋ ਰਹੇ ਆ, ਉਹਨਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆਈਏ। ਉਹ ਸਖਤੀ ਨਾਲ ਪੇਸ਼ ਅਸੀਂ ਆ ਰਹੇ ਹਾਂ।
ਠੀਕ ਸਰ।